ਜਿਹੜੀ ਗੱਲ ਮੈਂ ਕਰਦਾ ਨਾ ਜੰਗ ਬਾਰੇ, ਇਹ ਛੋਟੀ ਗੱਲ ਨਹੀਂ ਹੈਗੀ। 2 ਸਾਲਾਂ ਦਾ ਸਮਾਂ। ਅੱਗੇ ਤਾਂ ਐਂ ਹੁੰਦਾ ਸੀ ਨਾ ਕਿ ਜੰਗ ਲੱਗ ਵੀ ਸਕਦੀ ਹੈ ਜੀ, ਨਹੀਂ ਵੀ ਲੱਗ ਸਕਦੀ, ਤੇ ਜੰਗ ਲੱਗੂਗੀ ਤਾਂ ਦੂਜੇ ਦਾ ਘਰ ਸੜੂਗਾ, ਉਹਦੇ ਤੇ ਬੰਬ ਡਿੱਗਣਾ, ਆਪਾਂ ਤਾਂ ਬਚ ਜਾਂਗੇ। ਇਹ ਇਦਾਂ ਦੀ ਗੱਲ ਨਹੀਂ ਹੈਗੀ। ਸਿਰਫ 2 ਸਾਲਾਂ ਦਾ ਸਮਾਂ। ਅੱਗੇ ਤਾਂ ਐਂ ਹੁੰਦਾ ਸੀ ਲੱਗ ਵੀ ਸਕਦੀ ਹੈ, ਨਹੀਂ ਵੀ, ਜੇ ਲੱਗੂਗੀ ਦੇਖੀ ਜਾਊਗੀ, ਪਰ ਇਹ ਪਤਾ ਨਹੀਂ ਕਿੰਨੀ ਦੇਰ 'ਚ ਹੋਣੀ ਹੈ ਇਹ ਜੰਗ। ਜਾਂ ਅੱਗੇ ਆਪਾਂ ਗੱਲਾਂ ਕਰਦੇ ਹੁੰਦੇ ਸੀ, ਇਰਾਕ 'ਚ ਲੱਗੀ ਸੀ ਜੀ ਜੰਗ, ਈਰਾਨ ਇਰਾਕ ਦੀ ਲੱਗੀ ਸੀ, ਅਫਗਾਨਿਸਤਾਨ ਦੇ ਵਿੱਚ ਹੋਈ ਜੀ, ਗਾਜ਼ਾ 'ਚ ਹੋਈ, ਜਾਂ ਯੂਕਰੇਨ ਰਸ਼ੀਆ ਦੇ ਬਾਰਡਰ ਤੇ ਹੋਈ, ਉੱਥੇ ਹੋ ਰਹੀ ਹੈ, ਵੀ ਸਾਡੇ ਤੋਂ ਦੂਰ ਦੂਰ ਹੈ। ਹੁਣ ਤਾਂ ਜੰਗ ਸਾਡੇ ਘਰ, ਮੈਦਾਨੇ ਜੰਗ ਉਹ ਬਣਨਾ। ਤੇ ਇਸ ਕਰਕੇ ਕਹਿ ਰਿਹਾ ਸਿਰਫ 2 ਸਾਲ ਦਾ ਸਮਾਂ। 2025 ਦੇ ਵਿੱਚ, 2025 ਦੇ ਵਿੱਚ ਕਿਸੇ ਵੇਲੇ ਵੀ ਜੰਗ ਲੱਗ ਸਕਦੀ ਆ। ਆਪਣੇ ਆਪਣੇ ਪੈਸੇ ਖਰਚੋ, ਕਢਾਓ ਬੈਂਕਾਂ ਚੋਂ। ਇੱਕ ਖੋਟਾ ਪੈਸਾ ਵੀ ਨਹੀਂ ਹੋਣਾ ਚਾਹੀਦਾ ਬੈਂਕ ਦੇ ਵਿੱਚ। ਜ਼ਮੀਨ ਖਰੀਦੋ, ਆਪਣੇ ਪੈਸੇ ਨੂੰ ਸੰਭਾਲੋ ਤੇ ਆਪਣੀਆਂ ਜਿਹੜੀਆਂ ਫਸਲਾਂ ਨੇ, ਆਪਣੇ ਘਰ ਦੇ ਵਿੱਚ ਅਨਾਜ ਜਮ੍ਹਾਂ ਰੱਖੋ। ਅਨਾਜ ਜਮ੍ਹਾਂ ਰੱਖੋ, ਇਹ ਲੋੜ ਪੈਣ ਦੇ ਉੱਤੇ ਅਸੀਂ ਗੁਜ਼ਾਰਾ ਕਰ ਸਕਾਂਗੇ, ਤੁਹਾਡੇ ਕੰਮ ਆਉਣਾ। ਸੋ ਇਹਨਾਂ ਗੱਲਾਂ ਤੋਂ ਤੁਸੀਂ ਬਹੁਤ ਚੌਕਸ ਰਹਿਣਾ। ਇਹ ਗੱਲਾਂ ਨੂੰ ਤੁਸੀਂ ਅੱਗੇ ਵੱਧ ਤੋਂ ਵੱਧ ਜਿੰਨੇ ਸਾਡੇ ਵੀਰ ਭੈਣ ਭਰਾ ਨੇ, ਉਹਨਾਂ ਤੱਕ ਲੈ ਕੇ ਜਾਓ।